ਸਤਿ ਸ਼੍ਰੀ ਅਕਾਲ ਦੋਸਤੋ, BNG theatre channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਜ਼ਿਆਦਾ ਗਰਮੀ ਹੈ ਤੇ ਇਸ ਗਰਮੀ ਦੇ ਮੌਸਮ ਵਿੱਚ ਆਪਣੇ ਆਪ ਨੂੰ ਤੰਦਰੁਸਤ ਬਣਾਈ ਰੱਖਣ ਦੇ ਲਈ BNG theatre channel ਵੱਲੋਂ ਇੱਕ ਛੋਟੀ ਜਿਹੀ ਵਰਕਸ਼ਾਪ ਲਗਾਈ ਗਈ ਹੈ। ਜੀ ਹਾਂ, 15 ਦਿਨਾਂ ਦੀ ਇਸ ਵਰਕਸ਼ਾਪ ਦੇ ਵਿੱਚ ਭੰਗੜੇ ਦੇ ਨਾਲ-ਨਾਲ ਐਕਟਿੰਗ ਦੇ ਗੁਣ ਵੀ ਇਹਨਾਂ ਬੱਚਿਆਂ ਨੂੰ ਸਿਖਾਏ ਜਾ ਰਹੇ ਨੇ ਤੇ ਇਹ ਬੱਚੇ ਜਿਹੜੇ ਨੇ ਵੱਖ-ਵੱਖ ਜਗ੍ਹਾ ਤੋਂ, ਵੱਖ-ਵੱਖ ਪਿੰਡਾਂ ਤੋਂ ਜਿਹੜੇ ਇਕੱਤਰ ਹੋਏ ਨੇ ਤੇ ਲਗਾਤਾਰ ਪਿਛਲੇ 5-7 ਦਿਨਾਂ ਤੋਂ ਇਹ ਵਰਕਸ਼ਾਪ ਚੱਲ ਰਹੀ ਹੈ। ਆਓ ਤੁਹਾਨੂੰ ਇਸ ਵਰਕਸ਼ਾਪ ਦੇ ਬੱਚਿਆਂ ਦੇ ਨਾਲ ਮਿਲਾਉਂਦੇ ਹਾਂ ਔਰ ਦੇਖਦੇ ਹਾਂ ਕਿ ਬੱਚੇ ਜਿਹੜੀਆਂ ਕਿਸ ਪ੍ਰਕਾਰ ਦੀਆਂ ਐਕਟੀਵਿਟੀ ਕਰਦੇ ਨੇ। ਸਭ ਤੋਂ ਪਹਿਲਾਂ ਜਿਹੜਾ ਸਟਾਰਟਿੰਗ ਦੇ ਵਿੱਚ ਬੱਚਿਆਂ ਨੂੰ ਉਸ ਪਰਮੇਸ਼ਰ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਦੇ ਨਾਲ-ਨਾਲ ਬੱਚੇ ਜਿਹੜੇ ਨੇ ਐਕਸਰਸਾਈਜ਼ ਕਰਦੇ ਨੇ ਆਪਣੀ ਬਾਡੀ ਨੂੰ ਫਿਟ ਰੱਖਣ ਦੇ ਲਈ। ਸੋ ਆਓ ਹੁਣ ਇਹਨਾਂ ਬੱਚਿਆਂ ਕੋਲੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਬੱਚੇ ਨੂੰ ਵਰਕਸ਼ਾਪ 'ਚ ਆ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਔਰ ਕਿਸ ਤਰ੍ਹਾਂ ਇਹ ਮਹਿਸੂਸ ਕਰਦੇ ਨੇ ਕਿ ਕੀ ਵਾਕਈ ਇਹਨਾਂ ਨੂੰ ਉਹ ਐਕਟੀਵਿਟੀ ਦੇ ਨਾਲ ਉਹ ਜੁੜ ਰਹੇ ਨੇ। ਸੋ ਆਓ ਉਹਨਾਂ ਬੱਚਿਆਂ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ।
ਮੇਰਾ ਨਾਮ ਜੈਸਮੀਨ ਕੌਰ ਹੈ, ਮੇਰਾ ਪਿੰਡ ਸਠਿਆਲਾ ਹੈ। ਮੈਂ ਲਗਾਤਾਰ ਇਸ ਵਰਕਸ਼ਾਪ ਵਿੱਚ ਹਿੱਸਾ ਲੈ ਰਹੀ ਹਾਂ। ਮੇਰਾ ਸੁਪਨਾ ਸੀ ਕਿ ਮੈਂ dance ਤੇ ਐਕਟਿੰਗ ਸਿੱਖਾਂ, ਜੋ ਕਿ ਮੇਰਾ ਇਸ ਟੀਚਰ ਕੋਲ ਆਣ ਕੇ ਪੂਰਾ ਹੋਇਆ। So thank you so much.
ਮੇਰਾ ਨਾਮ ਰਜਨਦੀਪ ਕੌਰ ਹੈ, ਮੈਂ ਗੱਗੜਪੰਜ ਤੋਂ ਆਉਂਦੀ ਹਾਂ। ਮੈਨੂੰ dance ਅਤੇ ਐਕਟਿੰਗ ਦਾ ਬਹੁਤ ਸ਼ੌਂਕ ਹੈ ਤੇ ਇਸ ਵਰਕਸ਼ਾਪ ਵਿੱਚ ਮੈਨੂੰ ਹੋਰ ਪਰਫੈਕਟ ਕਰਨ ਦਾ ਮੌਕਾ ਮਿਲਿਆ।
ਮੇਰਾ ਪਿੰਡ ਟਪਿਆਲਾ ਹੈ। ਮੈਂ ਇਸ ਵਰਕਸ਼ਾਪ ਵਿੱਚ ਬਹੁਤ enjoy ਕਰ ਰਹੀ ਹਾਂ।
ਮੇਰਾ ਨਾਮ ਹਰਸਿਮਰਪਾਲ ਕੌਰ ਹੈ, ਮੈਂ ਪਿੰਡ ਸਠਿਆਲਾ ਵਿੱਚ ਰਹਿਣ ਵਾਲੀ ਹਾਂ। ਮੈਨੂੰ ਇਸ ਵਰਕਸ਼ਾਪ ਵਿੱਚ ਆ ਕੇ ਬਹੁਤ ਚੰਗਾ ਫੀਲ ਹੋ ਰਿਹਾ ਤੇ ਅਸੀਂ ਇਹ 'ਚ ਬਹੁਤ ਮਜ਼ੇ ਕਰ ਰਹੇ ਹਾਂ।
ਮੇਰਾ ਨਾਮ ਮੰਨਤਰੂਪ ਕੌਰ ਹੈ ਔਰ ਮੈਂ ਸਠਿਆਲੇ ਤੋਂ ਹਾਂ। ਇਸ ਸਮਰ ਕੈਂਪ ਵਿੱਚ ਆ ਕੇ ਅਸੀਂ ਬਹੁਤ enjoy ਕਰ ਰਹੇ ਹਾਂ ਤੇ ਮੈਂ ਆਪਣੇ ਸਮਰ ਹੌਲੀਡੇਜ਼ ਦਾ ਟਾਈਮ ਯੂਟੀਲਾਈਜ਼ ਇੱਥੇ ਬਹੁਤ ਵਧੀਆ ਕਰਦੀ ਪਈ ਹਾਂ ਤੇ ਮੇਰਾ ਵੱਡੇ ਹੋ ਕੇ ਸੁਪਨਾ ਹੈ ਐਕਟਰ ਬਣਨ ਦਾ ਤੇ ਇੱਥੇ ਆਣ ਕੇ ਮੈਂ ਆਪਣੇ ਸੁਪਨੇ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹਾਂ।
ਮੇਰਾ ਨਾਮ ਗੁਰਸਮਰ ਆ ਔਰ ਮੈਂ ਬਿਆਸ ਤੋਂ ਹਾਂ ਔਰ ਇੱਥੇ ਮੈਨੂੰ ਬਹੁਤ enjoy ਕਰਦਾ ਵਾਂ ਔਰ ਇੱਥੇ ਮੇਰੇ ਦੋਸਤ ਵੀ ਬਣੇ ਆ। ਨਾਲੇ ਸਭ ਤੋਂ ਵਧੀਆ ਗੱਲ, ਮੈਂ ਇੱਥੇ ਸਿੱਧੂ ਮੂਸੇਵਾਲੇ ਗਾਣੇ ਤੇ dance ਵੀ ਕਰਦਾ ਆ।
ਸਾਹਿਬ ਸਿੰਘ ਹੈ, ਮੈਂ ਥਰਡ ਏ ਕਲਾਸ ਦਾ ਵਿਦਿਆਰਥੀ ਹਾਂ।
ਮੇਰਾ ਨਾਮ ਸ਼ਬਰ ਸਿੰਘ ਬਾਈ, ਮੈਂ ਇੱਥੇ ਬੜਾ ਮਜ਼ੇ ਕਰਨ ਡਿਆ, ਬੜਾ enjoy ਕਰਨ ਡਿਆ।
ਸੁਰਜੀਤ ਸਿੰਘ ਹੈ, ਮੇਰਾ ਪਿੰਡ ਬਟਾਲਾ ਹੈ। ਮੈਂ ਇਸ ਵਰਕਸ਼ਾਪ ਵਿੱਚ ਆ ਕੇ ਬਹੁਤ ਖੁਸ਼ ਹਾਂ। ਇਹਦੇ ਵਿੱਚ ਸਾਨੂੰ ਭੰਗੜੇ ਤੋਂ ਇਲਾਵਾ ਐਕਟਿੰਗ, ਐਕਸਰਸਾਈਜ਼ਾਂ, ਹੋਰ ਵੀ ਬਹੁਤ ਕੁਝ ਸਿਖਾਇਆ ਜਾਂਦਾ ਹੈ।
ਨਾਮ ਸ਼ੁਭਲੀਨ ਕੌਰ ਹੈ, ਮੈਂ ਪਿੰਡ ਗੱਗੜਭਾਣਾ ਤੋਂ ਹਾਂ। ਮੇਰਾ ਸ਼ੁਰੂ ਤੋਂ ਸੁਪਨਾ ਸੀਗਾ ਕਿ ਮੈਂ ਐਕਟਰ ਬਣਾਂ, ਜੋ ਕਿ ਇਸ ਵਰਕਸ਼ਾਪ ਨੂੰ ਜੁਆਇਨ ਕਰਕੇ ਪੂਰਾ ਹੋਵੇਗਾ ਤੇ ਮੈਂ ਆਪਣੀ ਐਕਟਿੰਗ ਔਰ ਡਾਂਸਿੰਗ ਨੂੰ ਹੋਰ ਪਰਫੈਕਟ ਬਣਾਉਣਾ ਚਾਹੁੰਦੀ ਹਾਂ।
ਇਸ ਵਰਕਸ਼ਾਪ ਦੇ ਦੌਰਾਨ ਵੱਖ-ਵੱਖ ਗਾਣਿਆਂ ਦੇ ਉੱਪਰ ਬੱਚਿਆਂ ਨੂੰ ਜਿਹੜਾ bhangra ਵਾ ਸਿਖਾਇਆ ਜਾ ਰਿਹਾ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੇ ਭੰਗੜੇ ਦੇ ਥੋੜੇ-ਥੋੜੇ ਜਿਹੇ ਦ੍ਰਿਸ਼ ਕਿ ਕੀ ਉਹਨਾਂ ਨੇ ਇਸ ਵਰਕਸ਼ਾਪ ਦੇ ਵਿੱਚ ਕਿਵੇਂ ਭੰਗੜੇ ਦੇ ਸਟੈਪ ਜਿਹੜੇ ਸਿੱਖ ਰਹੇ ਨੇ ਤੇ ਕੀ ਉਹਨਾਂ ਨੇ ਤਿਆਰ ਕੀਤਾ।
ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ ਨੀ।
ਕਿੱਥੇ ਜੱਟ ਜਿੰਨਾ ਕੋਈ ਭੈੜਾ, ਕਿੱਥੇ ਜੱਟ ਜਿੰਨਾ ਕੋਈ ਭੈੜਾ, ਕਿੱਥੇ ਜੱਟ ਜਿੰਨਾ ਕੋਈ ਕੈੜਾ, ਕਿੱਥੇ।
ਚੱਲੀ ਚੱਲੀ ਵੇ ਗੋਲੀ ਸਿਖਰ ਦੁਪਹਿਰੇ, ਮਰ ਗਈ ਵੇ ਵਟ ਹੈਪਨ, ਚੱਕੀ ਫਿਰਦਾ ਸੀ ਤੂੰ ਵੈਪਨ।
ਯਾਰੋ ਬੇਰੁਜ਼ਗਾਰੋ, ਐਵੇਂ ਨਾ ਹੌਸਲਾ ਹਾਰੋ।
ਹੱਥ ਹੱਥ ਉੱਤੇ ਰੱਖ ਲਾਰਾ ਲਾਈਂ ਨਾ, ਗੱਭਰੂ ਪਸੰਦ ਆ ਤਾਂ ਦੱਸ ਲਾਰਾ ਲਾਈਂ ਨਾ ਗੱਭਰੂ।
ਕੁੜੀਏ ਚੱਲ ਉੱਡ ਚੱਲੀਏ, ਕੀ ਫਾਇਦਾ ਏ ਸ਼ਰਮਾ ਕੇ, ਸੀ ਸੂਟ ਪਵਾ ਕੇ।
ਬੋਲੇ ਨੀ ਬੰਬੀਹਾ ਬੋਲੇ, ਵੇਖ ਕੇ ਡਰਦੀ ਜੱਟ ਦੀ ਮੁੱਛ ਡਬਲਯੂ।
ਸੋ ਇਹ ਸੀ ਸਾਡੀ ਵਰਕਸ਼ਾਪ ਦੇ ਕੁਝ ਰੰਗ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ। ਸੋ ਇਸੇ ਤਰੀਕੇ ਨਾਲ ਸਾਨੂੰ ਪਿਆਰ ਕਰਦੇ ਰਹੋ, ਸਾਡੇ ਚੈਨਲ ਨੂੰ subscribe ਕਰ ਲਓ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਸੋ ਦੇਖਦੇ ਰਹੋ BNG theatre, ਕੁਝ ਐਸੀਆਂ ਵੀਡੀਓਜ਼ ਜੋ ਤੁਹਾਨੂੰ ਬਹੁਤ ਪਿਆਰੀਆਂ ਲੱਗਦੀਆਂ ਨੇ, ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਰੱਬ ਰਾਖਾ।